ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨਾ ਗਿਆਨ ਹੈ। ਮਾਇਆ ਵੱਡੀ, ਮਾਇਆ ਤੋਂ ਪਦਾਰਥ ਵੱਡੇ, ਪਦਾਰਥ ਤੋਂ ਦੇਹ ਅਰੋਗਤਾ ਵੱਡੀ, ਦੇਹ ਅਰੋਗਤਾ ਤੋਂ ਕੁਝ ਵੱਡਾ ਹੈ ਗਿਆਨ। ਕਹਿੰਦੇ ਗਿਆਨ ਤੋਂ ਕੁਝ ਵੱਡਾ ਹੈ, ਗਿਆਨ ਤੋਂ ਵੱਡਾ ਹੈ। ਕੋਈ ਕਮਾਈ ਵਾਲਾ, ਗਿਆਨ ਦੇਣ ਵਾਲਾ ਮਿਲ ਜਾਵੇ ਬਾਬਾ ਜੀ ਨੇ ਤੇ ਗੱਲ ਆਉਣੀ ਹੈ। ਬਾਬਾ ਦੀਪ ਸਿੰਘ ਜੀ ਗਿਆਨ ਤੋਂ ਵੱਡਾ ਗਿਆਨ ਦੇਣ ਵਾਲਾ। ਗਿਆਨ ਦੋ ਤਰ੍ਹਾਂ ਦਾ ਹੈ। ਇੱਕ ਗਿਆਨ ਹੈ ਗੱਲਾਂ ਦਾ, ਕਿਤਾਬ ਵਿੱਚੋਂ ਪੜ੍ਹਿਆ ਤੇ ਬੋਲ ਦਿੱਤਾ। ਇੱਕ ਹੈ ਬਾਬਾ ਦੀਪ ਸਿੰਘ ਜੀ ਵਰਗਾ ਕਮਾਈ ਕਰਕੇ ਰਸ ਵਾਲਾ ਗਿਆਨ। ਪਹਿਲੇ ਆਪ ਪੂਰੇ, ਫਿਰ ਪ੍ਰੇਰਨਾ। ਕੋਈ ਤੁਹਾਨੂੰ ਕਹੇ ਕਿ ਬਾਬਾ ਦੀਪ ਸਿੰਘ ਜੀ ਨੇ ਪਤਾ ਨਹੀਂ ਸੀਸ ਤਲੀ ਤੇ ਰੱਖਿਆ ਹੈ ਕਿ ਨਹੀਂ। ਕਈ ਕਹਿੰਦੇ ਹਨ ਕੋਈ ਸਬੂਤ ਕੀ ਸੀਸ ਰੱਖਿਆ ਹੈ, ਸਬੂਤ ਸਾਹਮਣੇ ਹੈ। ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਅੱਜ ਲੱਖਾਂ ਸਰੀਰ ਝੋਲੀਆਂ ਭਰ ਰਹੇ ਹਨ। ਹੋਰ ਕੀ ਸਾਹਮਣੇ ਚਾਹੀਦਾ ਹੈ? ਹੋਰ ਕੀ ਚਾਹੀਦਾ ਹੈ? ਇਹ ਐਵੇਂ ਨਹੀਂ ਦਰਗਾਹ ਦੀਆਂ ਚਾਬੀਆਂ ਮਿਲ ਜਾਂਦੀਆਂ। ਸੱਚ ਸੀ ਪੱਲੇ, ਅਸਲੀਅਤ ਸੀ ਪੱਲੇ, ਚਾਬੀਆਂ ਮਿਲ ਗਈਆਂ। ਗੁਰੂ ਸਾਹਿਬ ਕਹਿੰਦੇ ਹੋਣਗੇ, ਬਾਬਾ ਦੀਪ ਸਿੰਘ ਜੀ, ਜਿਸੇ ਆਪ ਦੀ ਖੁਸ਼ੀ ਉਸੇ ਮੇਰੀ ਖੁਸ਼ੀ। ਕੀ ਗੱਲ ਕਰੀਏ, ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਬਚਨ ਕਰ ਰਹੇ ਹਾਂ। ਕਦੇ ਵੀ ਕੁਝ ਆਪਣੇ ਨਾਲ ਬੀਤੀ ਬਖਸ਼ਿਸ਼ ਵਰਤੀ ਸੁਣਾਉਣ ਲੱਗਾ ਹਾਂ। ਕੋਈ ਕੁਝ ਸੁਣਾਉਂਦਾ ਹੈ, ਕੋਈ ਇਹ ਦਾਸ ਨੂੰ ਕਹਿੰਦਾ ਹੈ ਕਿ ਸਾਡੇ ਬਾਈ ਸਾਲ ਦੀ ਲੜਕੀ ਦੇ ਕੇਸ ਚਿੱਟੇ ਹੋ ਗਏ, ਇੱਕ ਪਾਠ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਹਾਜ਼ਰੀ ਲਗਾਓ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਦੀ ਜੋਤ ਦਾ ਘਿਓ ਹਫ਼ਤੇ ਬਾਅਦ ਕੇਸ਼ੀ ਇਸ਼ਨਾਨ ਕਰਵਾ ਕੇ ਸੁੱਚੇ ਕੇਸਾਂ ਤੇ ਸਮੁੱਚਤਾ ਨਾਲ ਲਗਾਓ। ਬਾਬਾ ਜੀ ਦੇ ਸਥਾਨ ਦੀ ਜੋਤ ਦਾ ਘਿਓ ਹੈ। ਮਰਿਆਦਾ ਬਹੁਤ ਜ਼ਰੂਰੀ ਹੈ। ਇੱਕ ਸੱਜਣ ਦੇ ਪੈਰ ਦਾ ਥੱਲਵਾ ਹਿੱਸਾ ਠੀਕ ਨਹੀਂ ਸੀ। ਕਹਿੰਦਾ ਕਿ ਇੱਕ ਪਾਠ ਸ਼੍ਰੀ ਸੁਖਮਨੀ ਸਾਹਿਬ ਤੇ ਤੀਹ ਦਿਨਾਂ ਤੋਂ ਜੋਤ ਦਾ ਘਿਓ ਪੈਰ ਥੱਲੇ ਲਾਉਂਦਾ ਪਿਆ ਹਾਂ। ਸਰੀਰ ਕੁਝ ਕੰਬ ਗਿਆ। ਦਾਸ ਨੇ ਕਿਹਾ ਕਿ ਮਰਿਆਦਾ ਸਮਝ ਕੇ ਵਰਤੋ, ਬਾਬਾ ਜੀ ਦੀ ਜੋਤ ਦਾ ਪਵਿੱਤਰ ਘਿਓ ਪੈਰ ਥੱਲੇ ਨਹੀਂ ਲਾਉਣਾ, ਇਹ ਚੀਜ਼ ਦੀ ਮਰਿਆਦਾ ਹੈ। ਕਿਸੇ ਬੱਚੀ ਦੇ ਚਿੱਟੇ ਕੇਸ ਹੋ ਗਏ ਬਾਈ ਸਾਲ ਦੀ ਲੜਕੀ ਦੇ। ਬਾਬਾ ਜੀ ਦੀ ਜੋਤ ਦਾ ਘਿਓ ਲੈ ਕੇ ਸਿਰ ਤੇ ਲਾ ਲਿਆ। ਤੁਸੀਂ ਗ੍ਰਸਤੀ ਜਾਂ ਸਮੁੱਚਤਾ ਦਾ ਧਿਆਨ ਰੱਖਣਾ ਹੈ। ਕਈ ਵਾਰੀ ਗਲਤ ਮੰਜੇ ਤੇ ਸੁੱਤਾ ਹੈ, ਗ੍ਰਸਤ ਹੋਣ ਵਾਲੇ ਮੰਜੇ ਤੇ ਸੁੱਤਾ ਹੈ। ਇਹੀ ਯਤਨ ਜੇ ਠੀਕ ਨਹੀਂ ਹੋਏ ਤਾਂ ਪੱਲੇ ਨਹੀਂ ਪੈਂਦਾ। ਕੇਸੀ ਇਸ਼ਨਾਨ ਕਰਕੇ ਫਿਰ ਲਾਉਣਾ ਹੈ, ਕਿਉਂਕਿ ਮਾਲਕ ਦੀ ਜੋਤ ਦਾ ਘਿਓ ਹੈ। ਉਸ ਸੱਜਣ ਨੂੰ ਦਾਸ ਨੇ ਕਹਿ ਤਾਂ ਬੈਠਾ ਕਿ ਜੋਤ ਦਾ ਘਿਓ ਤੂੰ ਗਿੱਟੇ ਤੱਕ, ਲੱਤ ਤੱਕ ਲਗਾ ਸਕਦਾ ਹੈ, ਪਰ ਪੈਰ ਦੇ ਥੱਲੇ ਮੇਰਾ ਮਨ ਨਹੀਂ ਮੰਨਦਾ। ਕਿਹਾ ਕਿ ਇੱਕ ਕੰਮ ਕਰ। ਖਿਆਲ ਮੁਤਾਬਕ ਦਾਸ ਨੇ ਕਿਹਾ ਕਿ ਪੈਰ ਥੱਲੇ ਨਹੀਂ ਲਾਉਣਾ ਚਾਹੀਦਾ, ਇਹ ਬੇਅਦਬੀ ਹੈ, ਤੂੰ ਅਰਦਾਸ ਕਰ ਲੈ। ਹਰ ਚੀਜ਼ ਦੀ ਜੁਗਤੀ ਹੈ, ਮਰਿਆਦਾ ਹੈ। ਕਿਹਾ ਕਿ ਇੱਕ ਕੰਮ ਕਰ, ਪੰਜ ਪਾਠ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਪਾਚੀਆਂ ਪਾ ਕੇ ਗੁਰੂ ਸਾਹਿਬ ਜੀ ਨੂੰ ਪੁੱਛ ਲੈ ਕਿ ਮੈਂ ਇਹ ਪੈਰ ਥੱਲੇ ਜੋਤ ਦਾ ਘਿਓ ਲਾਵਾਂ ਕਿ ਨਾ ਲਾਵਾਂ, ਕਿਉਂਕਿ ਪੈਰ ਦੇ ਥੱਲੇ ਦੁੱਖ ਹੈ। ਕੁਦਰਤੀ ਜਦੋਂ ਉਸਨੇ ਦੋ ਪਾਚੀਆਂ ਪਾਈਆਂ ਤਾਂ ਪਾਚੀ ਚੁੱਕੀ ਤਾਂ ਪਾਚੀ ਇਹੋ ਨਿਕਲੀ ਕਿ ਜੋਤ ਦਾ ਘਿਓ ਇੰਨਾ ਪਵਿੱਤਰ ਹੈ ਕਿ ਉਸਨੂੰ ਪੈਰ ਥੱਲੇ ਨਹੀਂ ਲਾਉਣਾ। ਸਾਨੂੰ ਕਦੇ ਵੀ ਜੋਤ ਦਾ ਘਿਓ ਪੈਰ ਦੇ ਨੀਚੇ ਨਹੀਂ ਲਾਉਣਾ ਚਾਹੀਦਾ, ਇਹ ਮਰਿਆਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।